Punjab ਦੀ ਧਰਤੀ ਦੇ ਉੱਤੇ KPS ਗਿੱਲ ਜਵਾਬ ਦਿੰਦਾ ਪ੍ਰੈਸ ਨੂੰ ਵੀ ਇਹ ਮਨੁੱਖੀ ਅਧਿਕਾਰਾਂ ਵਾਲੇ ਝੂਠ ਮਾਰ ਰਹੇ ਆ, ਵੀ ਉਹ ਨੌਜਵਾਨ ਤਾਂ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉੱਥੇ ਦਿਹਾੜੀਆਂ ਕਰਦੇ, ਤੇ ਸਰਦਾਰ Jaswant singh khalra ਉਹਨੂੰ ਚੈਲੰਜ ਕਰਦੇ ਆ ਵੀ ਪ੍ਰੈਸ ਕਾਨਫਰੰਸ ਕਰਕੇ ਆ ਜਾ, ਅਸੀਂ ਦੱਸਾਂਗੇ ਉਹ ਨੌਜਵਾਨ ਕਿੱਥੇ ਆ। ਤਾਂ ਉਹ ਬੌਖਲਾਹਟ ਦੇ ਵਿੱਚ ਆ ਜਾਂਦਾ। ਇੱਕ ਗੱਲ ਮੈਂ ਸੰਗਤਾਂ ਦੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ ਵਾਂ ਵੀ KPS ਗਿੱਲ ਜਾਂ ਅਜੀਤ ਸਿੰਘ ਸੰਧੂ ਸਿਰਫ ਇੱਕ ਮੋਹਰੇ ਸੀ ਭਰਾਵੋ। ਸਿੱਖ ਕੌਮ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਗਿਆ ਸੀ ਇਸ ਸਟੇਟ ਵੱਲੋਂ ਇੱਕ ਗਿਣੇ ਮਿੱਥੇ ਤਰੀਕੇ ਦੇ ਨਾਲ, ਤੇ ਅੱਜ ਅਮਰੀਕਾ ਦੀ ਸ਼ਹਿ ਦੇ ਉੱਤੇ ਜਿਹੜੇ ਮਰਜ਼ੀ ਮੁਲਕ ਤੇ ਹਮਲਾ ਕਰਨ ਵਾਲਾ ਉਸ ਮੁਲਕ ਜਿਹੜਾ ਆਪਣੇ ਆਪ ਨੂੰ ਸਮਝਦਾ ਵੀ ਸਾਡੀ ਏਜੰਸੀ ਸਭ ਤੋਂ ਸਟਰੋਂਗ ਆ, ਉਹਨਾਂ ਵਾਲੀ ਪਾਲਿਸੀ ਜਿਹੜੀ ਉਹ ਫਲਸਤੀਨੀਆਂ ਤੇ ਵਰਤਦੇ ਸੀ ਵੀ ਫਲਸਤੀਨੀਆਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਸਪੋਰਟਰਾਂ ਨੂੰ ਖਤਮ ਕੀਤਾ ਜਾਵੇ ਕਰਦੇ ਸੀ। ਉਹ ਪਾਲਿਸੀ Punjab ਦੀ ਧਰਤੀ ਦੇ ਉੱਤੇ ਵਰਤੀ ਗਈ ਤੇ ਉਸ ਪਾਲਿਸੀ ਨੂੰ ਲਾਗੂ ਕਰਨ ਵਾਲਾ Punjab ਦਾ ਇੰਟੈਲੀਜੈਂਸ ਚੀਫ OP Sharma ਸੀ। ਟਾਰਗੇਟ ਉਹ ਦਿੰਦੇ ਸੀ, ਕਲੇਮ KPS ਗਿੱਲ ਹੋਣੀ ਸੰਧੂ ਹੋਣੀ ਕਰਦੇ ਸੀ।